ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਪਿੰਡ ਦੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਬਠਿੰਡਾ ਦਿਹਾਤੀ ਦੇ ਅੰਦਰ ਹੈ, ਜਿੱਥੇ ਕਿ ਅੱਜ ਹਰ ਲਗਾਤਾਰ ਪੰਜਾਬ ਦੇ ਕਾਫੀ ਪਿੰਡਾਂ ਦੇ ਵਿੱਚੋਂ ਅ, ਤੁਸੀਂ ਦੇ- ਲਗਾਤਾਰ ਹੀ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਹੋਵੋਗੇ ਕਿ ਲਗਾਤਾਰ ਪਿੰਡਾਂ ਦੇ ਲੋਕ ਅ, ਭਾਜਪਾ ਨੂੰ ਅ, ਦੇ ਉਹਨਾਂ ਦੇ ਉਮੀਦਵਾਰਾਂ ਨੂੰ ਨਕਾਰਿਆ ਜਾ ਰਿਹਾ ਹੈ ਕਿ ਲਗਾਤਾਰ ਸਾਡੇ ਪਿੰਡਾਂ ਦੇ ਵਿੱਚ ਤੁਹਾਡੀ ਨੋ ਐਂਟਰੀ ਹੈ, ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦੇਣ- ਜਾਣਾ ਬੰਦ ਹੈ ਤਾਂ ਤੁਹਾਡਾ ਪਿੰਡਾਂ ਦੇ ਵਿੱਚ ਵੀ ਆਉਣਾ ਬੰਦ ਹੈ। ਜੀ ਹਾਂ, ਬਿਲਕੁਲ, ਅ, ਤੁਹਾਡਾ ਪਿੰਡਾਂ ਦੇ ਵਿੱਚ ਵੀ ਆਉਣਾ ਬੰਦ ਹੈ। ਤਾਂ ਲਗਾਤਾਰ ਜਿਹੜੇ ਪੰਜਾਬ ਦੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ, ਤਾਂ ਪਰ ਹੁਣ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡਾ ਪਿੰਡਾਂ ਦੇ ਵਿੱਚ ਵੀ ਆਉਣਾ ਬੰਦ ਹੈ। ਤਾਂ ਤਮਾਮ ਅ, ਲੋਕ ਸਾਡੇ ਨਾਲ ਨੇ। ਤਾਂ ਅ, ਕਿਆ ਸਰ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਪਥਰਾਲਾ ਹੈ ਸਾਡਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਜਨਰਲ ਸਕੱਤਰ ਬਲਾਕ ਸੰਗਤ ਦੀ।
ਹਾਂ ਸਰ, ਅੱਜ ਤੁਸੀਂ ਕਿਹਾ ਤੁ- ਕਿਸਾਨਾਂ ਦਾ ਦਿੱਲੀ ਜਾਣਾ ਬੰਦ ਹੈ, ਤੁਹਾਡਾ ਪਿੰਡਾਂ ਦਾ ਆਉਣਾ ਬੰਦ ਹੈ, ਕੀ ਮੈਟ- ਮਾਮਲਾ ਕੀ ਹੈ?
ਇਹ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਕਰਦੇ ਨੇ, ਇਹ ਇਹਨਾਂ ਨੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਹੈ। ਉਸ ਦੇ ਵਿਰੋਧ ਦੇ ਵਿੱਚ ਅਸੀਂ ਆਪਦੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਵੜਨ ਨਹੀਂ ਦੇਵਾਂਗੇ। ਭਾਜਪਾ ਦਾ ਕੋਈ ਵੀ ਆਗੂ, ਜੇ ਕੋਈ ਪਿੰਡ ਦਾ ਕੋਈ ਆਗੂ ਇਹਨਾਂ ਨੂੰ ਸੱਦੂਗਾ ਤਾਂ ਉਹਦਾ ਵੀ ਜੱਚ ਕੇ ਵਿਰੋਧ ਕੀਤਾ ਜਾਊਗਾ ਕਾਲੀਆਂ ਝੰਡੀਆਂ ਨਾਲ, ਤੇ ਉਹਨਾਂ ਨੂੰ ਘੇਰਾਂਗੇ ਵੀ, ਅਸੀਂ ਸਵਾਲ ਵੀ ਪੁੱਛਾਂਗੇ ਵੀ ਆਹ ਸਾਡਾ ਲਖੀਮਪੁਰ ਖੀਰੀ ਵਾਲਾ ਤੁਸੀਂ ਕੀ ਕਰਿਆ, ਐਮਐਸਪੀ ਦਾ ਕੀ ਕਰਿਆ, ਸਾਡਾ ਜਿਹੜੀ ਕੋਈ ਦਸ ਹਜ਼ਾਰ ਪੈਨਸ਼ਨ ਹੈ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ, ਉਹਨਾਂ ਬਾਰੇ ਇਹਨਾਂ ਨੂੰ ਪੁੱਛਣਾ ਹੈ ਅਸੀਂ। ਤੇ ਪਿੰਡਾਂ 'ਚ ਇਹਨਾਂ ਦੀ ਨੋ ਐਂਟਰੀ ਹੈ, ਵੜਨ ਨਹੀਂ ਦਿੰਦੇ ਇਹਨਾਂ ਨੂੰ ਅਸੀਂ।
ਹੂੰ ਪਿੰਡਾਂ ਨੋ ਐਂਟਰੀ ਹੈ। ਤਾਂ ਲਗਾਤਾਰ ਅ, ਕਿੰਨੇ ਦਿਨਾਂ ਤੋਂ ਇਹ ਅ, ਜੋ ਕੋਈ ਭਾਜਪਾ ਦਾ ਉਮੀਦਵਾਰ ਤੁਹਾਡੇ ਵਿੱਚ ਵੋਟਾਂ ਮੰਗਣ ਵੀ ਆਉਂਦਾ ਜਾਂ ਤੁਹਾਡਾ ਟੱਪਦਾ ਵੀ ਹੈ, ਫਿਰ ਵੀ ਵਿਰੋਧ ਹੈ?
ਵਿਰੋਧ ਕੀ ਹੈ ਜੀ, ਉਹਨਾਂ ਨੂੰ ਦਬਲਾਂਗੇ ਪਿੰਡਾਂ 'ਚੋਂ ਅਸੀਂ। ਵੋਟਾਂ ਮੰਗਣ ਕੀ ਆਉਂਦਾ ਉਹ, ਅਸੀਂ ਪਿੰਡ ਦੇ ਵਿੱਚ ਉਹਨਾਂ ਨੂੰ ਵੜਨ ਹੀ ਨਹੀਂ ਦਿੰਦੇ, ਉਹਨਾਂ ਨੂੰ ਭਜਾਵਾਂਗੇ ਇੱਥੋਂ। ਜਿਵੇਂ ਸਾਨੂੰ ਦਿੱਲੀ ਨਹੀਂ ਇਹਨਾਂ ਨੇ ਜਾਣ ਦਿੱਤਾ, ਉਹਨਾਂ ਦਾ ਸਾਡੇ ਪਿੰਡਾਂ 'ਚ ਵੜਨ ਦੇ ਉੱਤੇ ਬਿਲਕੁਲ ਬੈਨ ਹੈ। ਅਸੀਂ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਪਿੰਡ 'ਚ ਵੜਨ ਨਹੀਂ ਦਿੰਦੇ।
ਸਰ, ਅੱਜ ਵਿਰੋਧ ਸ਼ੁਰੂ ਕਰਤਾ ਪਿੰਡਾਂ ਦੇ ਬਾਹਰ ਤੁਸੀਂ ਆ ਬੈਨਰ ਲਾਤੇ ਕਿ ਕਿਸਾਨ ਦਿੱਲੀ ਨਹੀਂ ਜਾਣਾ, ਅਹ ਕਿਸਾਨਾਂ ਦਿੱਲੀ ਜਾਣਾ ਬੰਦ ਹੈ, ਤੁਸੀਂ ਪਿੰਡਾਂ ਚ ਆਉਣਾ ਬੰਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਨੂੰ ਕਿਸਾਨਾਂ ਨੂੰ ਦਿੱਲੀ 'ਚ ਭਾਜਪਾ ਸਰਕਾਰ ਨਹੀਂ ਜਾਣ ਦਿੰਦੀ ਤੇ ਅਸੀਂ ਆਪਦੇ ਪਿੰਡਾਂ 'ਚ ਕਿਉਂ ਵੜਨ ਦੇਵਾਂਗੇ ਉਹਨਾਂ ਨੂੰ?
ਲਗਾਤਾਰ ਕੀ ਮੰਗਾਂ ਰਹਿਣਗੀਆਂ, ਕੀ ਪ੍ਰਦਰਸ਼ਨ ਹੋਊਗਾ, ਕੀ ਵਿਰੋਧ ਹੋਊਗਾ, ਕੀ ਅੱਗੇ ਦੀ ਰਣਨੀਤੀ ਬਣਾਈ ਹੈ?
ਪਰ ਦੀ ਸਾਡੀ ਇਹੀ ਹੈ, ਜਿਵੇਂ ਸਾਨੂੰ ਉਹਨਾਂ ਨੇ ਰੋਕੀ ਰੱਖਿਆ ਬਾਰਡਰਾਂ ਤੇ, ਅਸੀਂ ਉਹਨਾਂ ਨੂੰ ਉੱਤੇ ਆਪਦੇ ਹਲਕੇ ਰੋਕੀ ਰੱਖਾਂਗੇ, ਕਿਸੇ ਨੂੰ ਵੜਨ ਨਹੀਂ ਦੇਵਾਂਗੇ, ਕਿਸੇ ਹਲਕੇ ਨਹੀਂ ਆਉਣ ਦੇਵਾਂਗੇ।
ਕੀ ਤੁਸੀਂ ਡੋਰ ਟੂ ਡੋਰ ਜਾਂ ਈਵੀਐਮ ਰਾਹੀਂ ਵੀ ਵੋਟਾਂ ਪੈਂਦੇ ਹੋਗੇ?
ਵੋਟਾਂ ਕਿਉਂ ਪੈਣਾ, ਪੋਲ ਨਹੀਂ ਲੱਗਣੇ ਪਿੰਡਾਂ ਦੇ ਉਹਨਾਂ ਦੇ।
ਤੇ ਈਵੀਐਮ ਦਾ ਵਿਰੋਧ ਹੋਊਗਾ?
ਸਭ ਦਾ ਵਿਰੋਧ ਕਰਾਂਗੇ, ਜਿੰਨੀਆਂ ਸਾਡੀਆਂ ਮੰਗਾਂ ਸਾਰੀਆਂ ਵਿਰੋਧ ਕਰਾਂਗੇ। ਵਾਢੀ ਰਾਜ ਜਿੰਨੀਆਂ ਸਾਡੀ ਚੱਲਣੀਆਂ ਮੰਗਾਂ ਲੈ ਕੇ ਹਟਾਂਗੇ, ਲਾਗੂ ਕਰਨਗੇ ਚੰਗਾ ਹੈ, ਇਹ ਵਿਰੋਧ ਚੱਕ ਕੇ ਕਰਾਂਗੇ, ਵੱਧ ਤੋਂ ਵੱਧ ਜਿੰਨਾ ਉਹਨਾਂ ਕਰਾਂਗੇ।
ਫਿਰ ਸਮਝ ਨਹੀਂ ਨਾ।
ਹਾਂਜੀ, ਦੱਸੋ।
ਜਿਹੜਾ ਮਸ਼ੀਨ ਨਾਲ ਤੁਸੀਂ ਬਟਨਾਂ ਦੀਆਂ ਵੋਟਾਂ ਪਾਉਣੇ ਹੋ, ਉਹਦੇ ਨਾਲ ਤੁਸੀਂ ਸਹਿਮਤ ਹੋ ਜਾਂ ਫਿਰ ਉਹਦਾ ਵਿਰੋਧ?
ਨਹੀਂ ਜੀ, ਉਹਨਾਂ ਦਾ ਵਿਰੋਧ ਕਰਾਂਗੇ ਅਸੀਂ ਤਾਂ ਬੈਲਟ ਪੇਪਰ ਨਾਲ ਵੋਟਾਂ ਪਾਵਾਂਗੇ, ਬਟਨਾਂ ਵਾਲੀ ਨਾਲ ਬਿਲਕੁਲ ਸਹਿਮਤ। ਠੱਗੀ ਹੈ, ਧੋਖਾ ਕਰਦੇ ਆ ਉਹ ਜਿੰਨਾ ਵੀ ਹੁੰਦਾ ਹੈ।
ਲਗਾਤਾਰ ਜਦੋਂ ਦੀ ਮੋਦੀ ਸਰਕਾਰ ਕਾਫੀ ਟਾਈਮ ਤੋਂ ਧੋਖਾ ਹੋ ਰਿਹਾ, ਪਰ ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਹੈ।
ਉਹ ਧੋਖਾ ਹੀ ਕਰਦੇ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਕਿਸਾਨਾਂ ਨੂੰ ਵੀ ਧੋਖਾ ਕਰਦੇ। ਹੁਣ ਧੋਖਾ ਨਹੀਂ ਹੋਣ ਦੇਵਾਂਗੇ, ਜਿਹੜਾ ਸਾਡੇ ਨਾਲ ਹੋ ਗਿਆ ਉਹ ਠੀਕ ਹੈ, ਉਹ ਤੋਂ ਬਾਅਦ ਨਹੀਂ ਹੋਣ ਦੇਵਾਂਗੇ ਧੋਖਾ ਹੁਣ ਅਸੀਂ।
ਲਗਾਤਾਰ ਕਿਸਾਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਤੇਈ ਫਸਲਾਂ ਤੇ ਐਮਐਸਪੀ ਤੇ ਨਾਲ ਗਰੰਟੀ ਕਾਨੂੰਨ ਦੀ ਗੱਲ ਕਰਕੇ ਜੋ ਭਾਜਪਾ ਦੇ ਉਮੀਦਵਾਰ ਜਾਂ ਕੋਈ ਉਹਨਾਂ ਦਾ ਕਾਰਿਆਕਰਤਾ, ਵਰਕਰ ਵੀ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਦਾ ਹੈ ਤਾਂ ਉਹਦਾ ਵੀ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਊਗਾ। ਤਾਂ ਤਮਾਮ ਇਹ ਅ, ਜੋ ਕਿ ਪਿੰਡ ਦੇ ਅੱਡੇ ਦੇ ਉੱਤੇ, ਇਹ ਜੋ ਕਿ ਬਠਿੰਡਾ ਦਿਹਾਤੀ ਦਾ ਪਿੰਡ ਪਥਰਾਲਾ, ਜਿਹੜੇ ਪਿੰਡ ਦੇ ਅੱਡੇ ਦੇ ਉੱਤੇ ਇਹਨਾਂ ਵੱਲੋਂ ਬੈਨਰ ਲਗਾ ਦਿੱਤੇ ਗਏ ਨੇ। ਅ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਵੱਲੋਂ ਇਹ ਜੋ ਕੀ ਹੈ ਇਹ ਲਗਾਏ ਗਏ ਨੇ। ਤਾਂ ਤਮਾਮ ਇਹ ਜੋ ਅ, ਤਸਵੀਰਾਂ ਨੇ ਤੁਹਾਡੀ ਸਕਰੀਨ ਦੇ ਉੱਤੇ, ਤਾਂ ਇਸ ਤਰ੍ਹਾਂ ਦਾ ਵਿਰੋਧ ਬੀਜੇਪੀ ਦੇ ਉਮੀਦਵਾਰਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਉੱਥੇ ਹੀ ਲਗਾਤਾਰ ਕਿਤੇ ਵੀ ਬੀਜੇਪੀ ਦਾ ਆਗੂ ਜਾਂ ਕੋਈ ਵੀ ਨੇਤਾ ਟੱਪੇਗਾ ਤਾਂ ਉਹਨੂੰ ਵੀ ਕਾਲੀਆਂ ਝੰਡੀਆਂ ਵਿਖਾਈਆਂ ਜਾਣਗੀਆਂ। ਤਾਂ ਅਹਿਮ ਜਾਣਕਾਰੀ ਦਾ ਜੋ ਪਥਰਾਲਾ ਤੋਂ ਪਿੰਡਾਂ ਦੇ ਹੱਥੀਂ ਸਾਂਝਾ ਕਰਨ ਜਾ ਰਹੇ ਨੇ। ਤਮਾਮ ਬਣੇ ਹੋ Punjab Haryana live ਦੇ ਨਾਲ। ਰਿਪੋਰਟ ਬਠਿੰਡਾ।